ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਸਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਤੇ ਇੱਥੇ ਹੋ ਗਿਆ ਸੀ ਮਾਰਨਿੰਗ ਦਾ ਟਾਈਮ, ਸਵੇਰ ਦੇ ਵੱਜ ਚੁੱਕੇ ਸੀ ਇੱਥੇ 6:30, 7 ਕੁ ਵਜੇ ਦਾ ਟਾਈਮ ਸੀ। ਤੇ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਉੱਠਣ 'ਚ। ਤੇ ਬਸ ਰਿਸ਼ੂ ਹੋਣ ਲੱਗਿਆ ਸੀ ਰੈਡੀ, ਤੇ ਮੈਂ ਇੱਥੇ ਚੱਕ ਰਹੀ ਸੀ ਬਿਸਤਰੇ ਵਗੈਰਾ। ਮੈਂ ਕਿਹਾ ਚੱਲ ਫਟਾਫਟ ਮੈਂ ਬਿਸਤਰੇ ਚੱਕਦਾ, ਰਜਾਈਆਂ ਰਜੂਈਆਂ ਮੈਂ ਚੱਕ ਕੇ ਰੱਖਿਆ ਹੀ ਸੀ ਉੱਧਰ। ਤੇ ਬਸ ਮੈਂ ਇਹਦੀ ਹੁਣ ਮੰਜੇ ਦੀ ਜਿਹੜੀ ਚਾਦਰ ਹੈ ਇਹ ਸੈੱਟ ਕਰਕੇ ਰੱਖ ਦੂੰਗੀ, ਵਿਛਾ ਦੂੰਗੀ। ਫਿਰ ਮੈਂ ਇੱਧਰ ਹੈ ਨਾ ਸਿਰਹਾਣੇ ਵਗੈਰਾ ਚੱਕਤੇ ਸੀ, ਤੇ ਇੱਧਰ ਫਿਰ ਮੈਂ ਰਜਾਈ ਵੀ ਚੱਕ ਦੂੰਗੀ। ਰਜਾਈ ਸੈੱਟ ਕਰਕੇ ਰੱਖੂੰਗੀ ਮੈਂ, ਪਹਿਲਾਂ ਮੈਂ ਚਾਦਰ ਸੈੱਟ ਕਰੂੰਗੀ। ਤੇ ਆਹ ਟੈਡੀ ਵਗੈਰਾ ਇੱਥੇ ਪਏ ਸੀ, ਤੇ ਇਹਨੂੰ ਫਿਰ ਮੈਂ ਉੱਧਰ ਰੱਖ ਦੂੰਗੀ ਇੱਕ ਸਾਈਡ 'ਤੇ। ਤੇ ਫਿਰ ਬਸ ਚਾਦਰ ਨੂੰ ਮੈਂ ਸੈਟਿੰਗ ਕਰਕੇ ਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਰੱਖ ਦੂੰਗੀ ਸਿਰਹਾਣੇ, ਤੇ ਸਿਰਹਾਣੇ ਰੱਖ ਕੇ ਫਿਰ ਮੈਂ ਰਜਾਈ ਇੱਥੇ ਰੱਖ ਦੂੰਗੀ। ਤੇ ਰਜਾਈ ਅਸੀਂ ਰੱਖ ਵੀ ਰੱਖੀ ਰਹਿੰਦੀ ਹੈ ਮੈਂ ਬੈੱਡ ਦੇ ਉੱਪਰ, ਕਿਉਂਕਿ ਕਈ ਵਾਰ ਧੁੱਪੇ ਪੈਣ ਨੂੰ ਜੀਅ ਕਰਦਾ, ਕਈ ਵਾਰ ਅੰਦਰ ਠੰਡ ਹੁੰਦੀ, ਤਾਂ ਕਰਕੇ। ਤੇ ਉਹ ਤੋਂ ਬਾਅਦ ਫਿਰ ਮੈਂ ਆ ਗਈ ਸੀ ਕਿਚਨ ਦੇ ਵਿੱਚ। ਇੱਥੇ ਫਿਰ ਮੈਂ ਤਵਾ ਵਗੈਰਾ ਧੋ ਕੇ ਰੱਖਤਾ ਸੀ। ਇੱਥੇ ਮੈਂ ਹੁਣ ਨਾਸ਼ਤਾ ਬਣਾਉਣ ਲੱਗੀ ਸੀ। ਨਾਸ਼ਤਾ ਕੀ ਬਣਾਉਣ ਲੱਗੀ ਸੀ, ਪਹਿਲਾਂ ਮੈਂ ਲੱਗੀ ਸੀ ਨਾਸ਼ਤਾ ਬਣਾਉਣ, ਫਿਰ ਮੈਂ ਕਿਹਾ ਚੱਲ ਮੈਂ ਨਹਾ ਆਵਾਂ, ਵੀ ਟਾਈਮ ਰਹਿੰਦਾ ਸੀ ਰਿਸ਼ੂ ਦਾ। ਫਿਰ ਮੈਂ ਕਿਹਾ ਚੱਲ ਮੈਂ ਬਾਅਦ 'ਚ ਵੀ ਬਣਾਉਂਗੀ। ਤੇ ਬਸ ਇੱਥੇ ਨਹਾ ਕੇ ਮੈਂ ਆ ਗਈ ਸੀ, ਤੇ ਇੱਥੇ ਮੈਂ ਨਾਸ਼ਤਾ ਉਹਦਾ ਪੈਕ ਕਰ ਦੂੰਗੀ। ਤੇ ਬਸ ਉਹਦਾ ਖਾਣ ਦਾ ਪਰੌਂਠਾ ਲਾਤਾ ਸੀ, ਨਾਸ਼ਤਾ ਕਰਤਾ ਸੀ ਪੈਕ। ਉਹ ਤੋਂ ਬਾਅਦ ਅਸੀਂ ਜਾਣਾ ਸੀ ਮੰਦਰ, ਤੇ ਬਸ ਮੈਂ ਰਿਸ਼ੂ ਨੂੰ ਲੰਚ ਬਾਕਸ ਫੜਾਤਾ ਸੀ। ਮੰਦਰੋਂ ਆ ਕੇ ਫਿਰ ਮੈਂ ਲੱਗ ਗਈ ਸੀ ਇੱਥੇ ਜੋਤ ਬੱਤੀ ਕਰਨ। ਤੇ ਜੀ ਇੱਥੇ ਫਿਰ ਮੈਂ ਮੰਦਰੋਂ ਆ ਕੇ ਤੇ ਫਿਰ ਜੋਤ ਬੱਤੀ ਕੀਤੀ। ਜੋਤ ਬੱਤੀ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਇੱਥੇ ਨਾਸ਼ਤਾ ਬਣਾਉਣ। ਤੇ ਇੱਥੇ ਫਿਰ ਹੈ ਨਾ ਮੈਂ ਸੁਨੇਹਾ ਨੂੰ ਮੈਂ ਕਿਹਾ ਵੀ ਤੂੰ ਖਾ ਲਾ ਫਟਾਫਟ, ਤੇ ਮੈਂ ਨਾਸ਼ਤਾ ਬਣਾਈ ਜਾਂਦੀ ਸੀ। ਬਸ ਜੀ ਨਾਸ਼ਤੇ 'ਚ ਕੁਛ ਨਹੀਂ ਸੀ, ਨੂਣ ਮਿਰਚ ਵਾਲੇ ਪਰੌਂਠੇ ਬਣਾਏ ਸੀ ਤੇ ਬਸ ਮੱਖਣ ਸੀ ਤੇ ਚਾਹ ਸੀ। ਤੇ ਇੱਥੇ ਸੁਨੇਹਾ ਨਾਲ ਮੈਂ ਗੱਲਾਂ ਵੀ ਕਰੀ ਜਾਂਦੀ ਸੀ, ਨਾਲ ਨਾਲ ਮੈਂ ਆਪਦਾ ਹੈ ਨਾ ਬਸ ਨਾਸ਼ਤਾ ਤਿਆਰ ਕਰੀ ਜਾਂਦੀ ਸੀ। ਤੇ ਬਸ ਫਿਰ ਨਾਸ਼ਤਾ ਹੈ ਨਾ ਫਿਰ ਮੈਂ ਆ ਕੇ ਬਣਾਉਂਦੀ ਹੁੰਦੀ ਹਾਂ ਨਾਲ ਦੀ ਨਾਲ ਹੀ, ਕਿਉਂਕਿ ਠੰਡਾ ਹੋ ਜਾਂਦਾ ਜੇ ਆਪਾਂ ਬਣਾ ਕੇ ਰੱਖਦੇ ਹਾਂ, ਕਿਉਂਕਿ ਹੁਣ ਥੋੜ੍ਹਾ ਜਿਹਾ ਮੌਸਮ ਵੀ ਠੰਡਾ ਹੋ ਗਿਆ, ਇਸ ਕਰਕੇ ਫਿਰ ਆਪਾਂ ਨਾਸ਼ਤਾ ਨਾਲ ਦੀ ਨਾਲ ਰੈਡੀ ਕਰਕੇ ਬਸ ਅਤੇ ਬਸ ਜਿੰਨੀ ਕੁ ਲੋੜ ਹੁੰਦੀ ਆਪਾਂ ਬਣਾ ਲੈਂਦੇ। ਬਸ ਦੋ ਦੋ ਪਰੌਂਠੇ ਹੁੰਦੇ ਆ ਅਤੇ ਬਾਹਲਾ ਤਾਂ ਆਪਾਂ ਵੀ ਕਰਦੇ ਨਹੀਂ ਸਵੇਰ ਦਾ ਨਾਸ਼ਤਾ। ਅਤੇ ਕਈ ਪਿੰਡਾਂ ਦੇ ਵਿੱਚ ਐਂ ਹੁੰਦਾ ਵੀ ਹੈ ਨਾ ਰੱਜ ਕੇ ਰੋਟੀ ਖਾ ਲੈਂਦੇ ਸਵੇਰੇ ਅਤੇ ਬਸ ਫਿਰ ਦੁਪਹਿਰ ਨੂੰ ਮਾੜੀ ਮੋਟੀ ਖਾਂਦੇ ਆ, ਅਤੇ ਅਸੀਂ ਤਾਂ ਬਸ ਦੋ ਦੋ ਪਰੌਂਠਿਆਂ ਦੇ ਕਰਦੇ ਹਾਂ। ਅਤੇ ਬਸ ਜੀ ਇੱਥੇ ਫਿਰ ਮੇਰਾ ਬਣ ਕੇ ਨਾਸ਼ਤਾ ਹੋ ਗਿਆ ਸੀ ਰੈਡੀ। ਅਤੇ ਇੱਥੇ ਜੀ ਮਿਲਿਆ ਸੀ ਸਾਨੂੰ ਪ੍ਰਸ਼ਾਦ ਦੇ ਵਿੱਚ ਮਖਾਣੇ ਅਤੇ ਪਤਾਸੇ, ਜਿਹੜੇ ਫੁੱਲ ਮਖਾਣੇ ਹੁੰਦੇ ਆ ਉਹ ਵਾਲੇ। ਅਤੇ ਇੱਥੇ ਨਾਸ਼ਤਾ ਲੱਗ ਗਿਆ ਸੀ ਅਤੇ ਤੁਸੀਂ ਵੀ ਆ ਜਾਓ ਜੀ, ਕਰ ਲਓ ਨਾਸ਼ਤਾ ਗਰਮਾ ਗਰਮ। ਅਤੇ ਬਸ ਜੀ ਉਹ ਤੋਂ ਬਾਅਦ ਨਾਸ਼ਤਾ ਅਸੀਂ ਕਰਕੇ ਅਤੇ ਫਿਰ ਮੈਂ ਲੱਗ ਗਈ ਸੀ ਇੱਥੇ ਕੱਪੜੇ ਧੋਣ। ਮਸ਼ੀਨ ਲਾ ਲਈ ਸੀ ਮੈਂ। ਮਸ਼ੀਨ ਅੱਜ ਮੈਂ ਕੱਢੀ ਸੀ ਬਾਹਰ ਅਤੇ ਬਾਹਰ ਕੱਢ ਕੇ ਆਪਾਂ ਫਿਰ ਮਸ਼ੀਨ ਮੈਂ ਕਿਹਾ ਚੱਲ ਬਾਹਰ ਹੀ ਲਾ ਲੈਂਦੇ, ਨਾਲ ਧੁੱਪ ਲੱਗ ਜੂਗੀ ਮਸ਼ੀਨ ਨੂੰ, ਨਾਲ ਆਪਣੇ ਕੱਪੜੇ ਧੋਤੇ ਜਾਣਗੇ। ਅਤੇ ਬਸ ਜੀ ਇੱਥੇ ਫਿਰ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾ ਕੇ ਅਤੇ ਫਿਰ ਮੈਂ ਕੱਪੜੇ ਕੱਢੇ ਸੀ, ਡਰੈਲ ਦੇ ਵਿੱਚ ਪਾ ਤੇ ਸੀ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਪਾਣੀ ਭਰਨ ਪੀਣ ਵਾਲਾ, ਕਿਉਂਕਿ ਆਪਾਂ ਸਵੇਰ ਦਾ ਪਾਣੀ ਨਹੀਂ ਭਰਿਆ ਸੀ ਪੀਣ ਵਾਲਾ। ਅਤੇ ਉਹ ਤੋਂ ਬਾਅਦ ਫਿਰ ਮੈਂ ਇੱਥੇ ਮਸ਼ੀਨ ਦਾ ਰਾਊਂਡ ਆ ਗਿਆ ਸੀ ਅਤੇ ਇੱਥੇ ਵੀ ਮੈਂ ਕੱਪੜੇ ਸਾਰੇ ਕੱਢ ਲੂੰਗੀ ਅਤੇ ਕੱਢ ਕੇ ਹੈ ਨਾ ਮਸ਼ੀਨ ਦੇ ਵਿੱਚੋਂ ਅਤੇ ਆਪਾਂ ਦੂਸਰਾ ਰਾਊਂਡ ਪਾ ਦਾਂਗੇ। ਅਤੇ ਫਿਰ ਇਹ ਕੱਢ ਕੇ ਅਤੇ ਫਿਰ ਇਹਨਾਂ ਨੂੰ ਪਾਣੀ ਥਾਣੀ ਕੱਢ ਲਾਂਗੇ ਕੱਪੜਿਆਂ ਨੂੰ। ਅਤੇ ਬਸ ਜੀ ਥੋੜ੍ਹੇ ਜਿਹੇ ਕੱਪੜੇ, ਇੰਨੇ ਤਾਂ ਹੈ ਨਹੀਂ ਸੀ, ਦੋ ਦੋ ਸੂਟ ਸੀ ਸਾਰਿਆਂ ਦੇ। ਫਿਰ ਮੈਂ ਕਿਹਾ ਧੋ ਹੀ ਦਿੰਦੀ, ਕੱਲ੍ਹ ਨੂੰ ਵੀਰਵਾਰ ਹੈ, ਵੀਰਵਾਰ ਅਸੀਂ ਕੱਪੜੇ ਨਹੀਂ ਧੋਂਦੇ। ਅਤੇ ਫਿਰ ਮੈਂ ਕਿਹਾ ਵੀਰਵਾਰ ਨੂੰ ਨਹੀਂ ਧੋਣਗੇ, ਫਿਰ ਆਪਾਂ ਸ਼ੁੱਕਰਵਾਰ ਨੂੰ ਧੋਵਾਂਗੇ, ਤਾਂ ਕਰਕੇ ਫਿਰ ਕੱਪੜੇ ਥੋੜ੍ਹੇ ਜ਼ਿਆਦਾ ਹੋ ਜਾਣਗੇ। ਫਿਰ ਰਿਸ਼ੂ ਦੀ ਵਰਦੀ ਵੀ ਸੀ ਸਕੂਲ ਵਾਲੀ ਬਲੂ ਕਲਰ ਦੀ, ਅੱਜ ਤਾਂ ਵਾਈਟ ਪਾ ਕੇ ਗਿਆ ਸੀ, ਇਸ ਕਰਕੇ ਫਿਰ ਮੈਂ ਕਿਹਾ ਚੱਲ ਧੋ ਹੀ ਲੈਂਦੇ ਹਾਂ ਅਤੇ ਵੀ ਫਿਰ ਹੈ ਨਾ ਜ਼ਿਆਦਾ ਹੋ ਜਾਂਦੇ ਇਸ ਕਰਕੇ। ਅਤੇ ਬਸ ਜੀ ਇੱਥੇ ਫਿਰ ਮੈਂ ਕੱਪੜੇ ਡਰੈਰ ਦੇ ਵਿੱਚ ਪਾ ਕੇ ਅਤੇ ਦੂਸਰੇ ਵੀ ਮੈਂ ਧੋ ਦੂੰਗੀ। ਤੇ ਜੀ ਮੇਰਾ ਕੰਮ ਹੋਇਆ ਹੁਣ ਜਾ ਕੇ ਪੂਰਾ, ਅਤੇ ਕੰਮ ਹੋਇਆ ਕੀ ਹੈ, ਬਸ ਅੱਧਾ ਕੁ ਕਰ ਲਿਆ, ਥੋੜ੍ਹਾ ਮੋਟਾ ਰਹਿੰਦਾ। ਅਤੇ ਕੱਪੜੇ ਵਗੈਰਾ ਧੋ ਲਏ ਅਤੇ ਇੱਧਰਲੇ ਜੀ ਇਹ ਵੀ ਧੋ ਕੇ ਰੱਖਣੀ ਆ। ਗਾਜਰਾਂ, ਗੋਭੀ, ਟਮਾਟਰ, ਲਸਣ ਲਿਆ ਸੀ, ਆਲੂ ਲਏ ਸੀ ਅਤੇ ਦੇਖਦੀ ਹਾਂ ਗੋਭੀ ਬਣਾਉਂਗੀ ਜਾਂ ਤਾਂ ਜਾਂ ਫਿਰ ਆਹ ਗਾਜਰਾਂ। ਅਤੇ ਇੱਧਰ ਮੈਂ ਚਾਹ ਬਣਾਉਣ ਲੱਗੀ ਹਾਂ ਹੁਣ, ਤੁਲਸੀ ਤਲਸੀ ਪਾ ਕੇ ਬਣਾਉਂਗੀ ਆਪਦੇ ਵਾਸਤੇ। ਸੁਨੇਹਾ ਨੂੰ ਤਾਂ ਮੈਂ ਦੁੱਧ ਗਰਮ ਕਰਤਾ, ਕਹਿੰਦੀ ਮੈਂ ਦੁੱਧ ਪੀਣਾ। ਅਤੇ ਕੂੜਾ ਸੁੱਟ ਕੇ ਆਈ ਹਾਂ ਹੁਣ, ਅਤੇ ਹਜੇ ਮੈਂ ਹੈ ਨਾ ਕਰਨਾ ਕੰਮ ਕਾਰ ਅੰਦਰਲਾ। ਅੰਦਰ ਵੈਸੇ ਝਾੜੂ ਝੂੜੂ ਤਾਂ ਲਾ ਤਾ, ਥੋੜ੍ਹੀ ਜਿਹੀ ਡਸਟਿੰਗ ਕਰਨੀ ਆ। ਅਤੇ ਇੱਧਰ ਕੱਪੜੇ ਵਗੈਰਾ ਵੀ ਧੋ ਲਏ ਸਾਰੇ, ਤੌਲੀਏ ਸੀ ਅੱਜ ਅਤੇ ਸਾਰੇ ਧੋ ਕੇ ਹੁਣੇ ਬਸ ਸੁੱਕਣੇ ਪਾਏ। ਲਾਈਟ ਚਲੀ ਗਈ, ਲਾਈਟ ਤੁਸੀਂ ਦੇਖ ਰਹੇ ਹੋ ਗਈ ਹੋਈ ਆ। ਬਸ ਐਂਡ ਵਾਲਾ ਗੇੜਾ ਰਹਿੰਦਾ ਸੀ ਮੇਰਾ, ਫਿਰ ਮੈਂ ਇਨਵਰਟਰ 'ਤੇ ਸੁਕਾ ਕੇ ਪਾ ਤੇ। ਮੈਂ ਕਿਹਾ ਲਾਈਟ ਦਾ ਕੀ ਪਤਾ ਕਿੰਨਾ ਟਾਈਮ ਵੇਟ ਕਰੂੰਗੀ। ਚਾਹ ਬਣਾਉਂਦੀ ਹਾਂ ਜੀ ਹੁਣ ਮੈਂ। ਚਾਹ ਬਣਾਵਾਂਗੇ ਆਪਾਂ। ਅਤੇ ਜੀ ਉਹ ਤੋਂ ਬਾਅਦ ਫਿਰ ਮੈਂ ਆ ਗਈ ਸੀ ਰੂਮ ਦੇ ਵਿੱਚ। ਰੂਮ ਦੇ ਵਿੱਚ ਆ ਕੇ ਮੈਂ ਇੱਥੇ ਲੱਗ ਗਈ ਸੀ ਆਹ ਕੱਪੜਾ ਫੇਰਨ ਸਾਰੇ, ਹੈ ਨਾ, ਡਸਟਿੰਗ ਕਰਨ ਅਤੇ ਕੈਬਨ ਦੀ, ਸੋਫਿਆਂ ਦੀ ਸਾਰੇ। ਮੈਂ ਕਿਹਾ ਮੈਂ ਚੰਗੀ ਤਰ੍ਹਾਂ ਕੱਪੜਾ ਫੇਰਦਾ, ਕਿਉਂਕਿ ਨਾ ਇੱਥੇ ਰੇਤਾ ਵਗੈਰਾ ਵਾਹਵਾ ਹੋਇਆ ਪਿਆ ਸੀ। ਮੈਂ ਕਿਹਾ ਚੱਲ ਸਾਫ਼ ਕਰਦਾ, ਅਤੇ ਕਿਉਂਕਿ ਰੇਤਾ ਹੈ ਨਾ ਹੀ ਚਮਕਦਾ ਸੀ, ਫਿਰ 2-4 ਦਿਨ ਹੋ ਗਏ ਸੀ, ਕਿਉਂਕਿ ਉੱਪਰੋਂ ਰੇਤਾ ਝੜੀ ਜਾਂਦਾ। ਅਤੇ ਫਿਰ ਮੈਂ ਇੱਥੇ ਸਾਰੇ ਬਸ ਹੈ ਨਾ ਡਸਟਿੰਗ ਕਰ ਦੂੰਗੀ, ਕੈਬਨ ਦੀ ਕਰ ਦੂੰਗੀ, ਸ਼ੀਸ਼ਾ ਵਗੈਰਾ ਸਾਫ਼ ਕਰ ਦੂੰਗੀ, TV ਵਗੈਰਾ ਕਰ ਦੂੰਗੀ। ਅਤੇ ਸੋਫਿਆਂ 'ਤੇ ਮੈਂ ਕੱਪੜਾ ਫੇਰਤਾ। ਉਹ ਤੋਂ ਬਾਅਦ ਫਿਰ ਮੈਂ ਸਾਰਿਆਂ ਤੋਂ ਪਹਿਲਾਂ ਸ਼ੀਸ਼ੇ 'ਤੇ ਫੇਰਿਆ ਅਤੇ ਬਸ ਜੀ ਇੱਥੇ ਸਾਰਾ ਕਰਕੇ ਅਤੇ ਮੇਰਾ ਹੈ ਨਾ ਹੋ ਜਾਊਗਾ ਇੱਧਰੋਂ ਸਾਫ਼ ਸਾਰਾ ਰੂਮ। ਅਤੇ ਝਾੜੂ ਵਗੈਰਾ ਮੈਂ ਲਾ ਤਾ ਸੀ। ਅਤੇ ਹੁਣ ਨਾ ਦਿਨ ਛੋਟੇ ਆ ਅਤੇ ਕੰਮ ਨਿਬੜਦਾ ਹੀ ਨਹੀਂ, ਕਿਉਂਕਿ 12-1 ਵੱਜ ਜਾਂਦਾ ਕੰਮ ਕਰਦਿਆਂ ਨੂੰ। ਜਦੋਂ ਨੂੰ ਸਾਰਾ ਕੰਮ ਕਰਕੇ ਕੰਪਲੀਟ ਹੁੰਦੇ ਹਾਂ ਅਤੇ ਫਿਰ ਉਹ ਤੋਂ ਬਾਅਦ ਦੁਪਹਿਰ ਦਾ ਲੰਚ ਦਾ ਹੋ ਜਾਂਦਾ, ਅਤੇ ਤਾਂ ਕਰਕੇ ਨਾ ਦਿਨਾਂ ਦੇ ਨਾਲ ਨਾਲ ਕੰਮ ਵੀ ਵਧ ਗਿਆ। ਅਤੇ ਆਹ ਦੇਖੋ ਜੀ ਹੈ ਨਾ ਬਿੱਲੀਆਂ ਦੇ ਜਿਹੜੇ ਬਿੱਲੀ ਦੇ ਬਲੂੰਗੜੇ ਦੋ, ਅਤੇ ਇਹ ਇੱਥੇ ਹੀ ਰਹਿੰਦੇ ਸਾਡੇ ਬਸ ਹੈ ਨਾ, ਖੇਡੀ ਜਾਂਦੇ ਸੀ ਹੁਣ ਪਏ ਅਤੇ ਨਾਲੇ ਧੁੱਪ ਸੇਕ ਲੈਂਦੇ ਅਤੇ ਸੌਂ ਜਾਂਦੇ ਵਿੱਚ ਹੀ ਹੈ ਨਾ। ਅਤੇ ਇੱਕ ਵੱਡਾ, ਇੱਕ ਛੋਟਾ ਜਿਹੜਾ ਹੈ ਨਾ ਖੜ੍ਹਾ ਜਿਹਾ ਹੋਇਆ ਇੱਧਰ, ਇਹ ਵੱਡਾ ਅਤੇ ਜਿਹੜਾ ਪਿਆ ਹੈ ਨਾ ਉਹ ਛੋਟਾ। ਅਤੇ ਦੋਨੋਂ ਜਣੇ ਬਹੁਤ ਖੇਡਦੇ ਆ ਅਤੇ ਅਸੀਂ ਇਹਨਾਂ ਨੂੰ ਦੁੱਧ ਵਗੈਰਾ ਪਾ ਦਿੰਦੇ ਹੁੰਦੇ ਹਾਂ, ਰੋਟੀ ਵੀ ਪਾ ਦਿੰਦੇ ਹਾਂ ਅਤੇ ਰੋਟੀ ਰੂਟੀ ਖਾ ਲੈਂਦੇ ਆ ਇਹ ਵਧੀਆ। ਅਤੇ ਬਸ ਜੀ ਹੈ ਨਾ ਇੱਥੇ ਕਰਾਂਗੇ ਆਪਾਂ ਵੀਡੀਓ the and. ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਵੀਰ ਭੈਣ ਸਾਡੇ ਚੈਨਲ ਦੇ ਉੱਪਰ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਨੂੰ ਫੁੱਲ ਵਾਚ ਕਰੋਗੇ ਫਿਰ ਹੀ ਤੁਹਾਨੂੰ ਦੇਖਣ ਨੂੰ ਮਿਲੂਗਾ ਵੀ ਕਿ ਵੀਡੀਓ ਦੇ ਵਿੱਚ ਕੀ ਕੀ ਆ, ਕੀ ਹੈ ਨਾ ਆਪਾਂ ਦੱਸਿਆ, ਕੀ ਨਹੀਂ। ਅਤੇ ਠੀਕ ਹੈ ਜੀ, ਧੰਨਵਾਦ।